ਸ਼ਾਸਨ ਵੱਲੋਂ ਇਹ ਹੁਕਮ ਹੋਇਆ ਕਿ
ਲਓ ਜੀ, ਮੈਚ ਸ਼ੁਰੂ ਹੋ ਗਿਆ। ਈਨੇ ਖੇੜੇ ਦੀ ਪਹਿਲੀ ਰੇਡ, ਈਨਾ ਖੇੜਾ ਵਰਸਸ ਲੱਖੇਵਾਲੀ, ਅੰਡਰ ਸਤਾਰਾਂ ਲੜਕੀਆਂ।
ਬਹੁਤ ਦੂਰ ਵਾਲੇ ਜਿਹੜੇ ਮੈਨੂੰ ਪਤਾ ਹੈ ਕਿ ਹੁਣ ਵਾਲੇ ਵੀਰਾਂ ਬਿਨਾਂ ਸਾਡਾ ਨਹੀਂ
ਜ਼ਿਲ੍ਹਾ ਪੱਧਰੀ ਟੂਰਨਾਮੈਂਟ ਹੋ ਰਿਹਾ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਚਾਰਾਂ ਦੇ ਇੱਥੇ ਵੀ ਚਾਰ ਪੰਜ ਤੁਹਾਡੀ ਜਗ੍ਹਾ ਸੀ, ਬੀਬੀਆਂ ਰਿਪਲੇਸ ਕਰ ਦਿੱਤੇ ਹੋਏ ਸੀ।
ਜ਼ਰੂਰ ਬਾਈ।
ਸਾਡੇ ਕੋਲ ਅਧਿਕਾਰੀ, ਚਾਹੇ ਉਹ ਡੀਸੀ ਆਫਿਸ ਹੈ, ਚਾਹੇ ਐਸਡੀਐਮ ਆਫਿਸ ਹੈ, ਉਹਨਾਂ ਵਿੱਚੋਂ ਮਿਲਾ ਕੇ ਇਸ ਤੀਆਂ ਦੇ ਮੇਲੇ ਨੂੰ ਚਾਰ ਚੰਦ ਲਾ ਕੇ। ਕਹਿ ਚੁੱਕੀ ਹੈ ਕਿ ਇੱਥੋਂ ਬੈਂਡ ਸਾਰੇ ਮੇਲ ਰਹਿਣਗੇ। ਤਾਂ ਇੱਕ ਵਾਰ ਫਟਾਫਟ ਮੇਰੇ ਤੁਹਾਡੇ ਸਾਰਿਆਂ ਤੋਂ ਗੁਜ਼ਾਰਿਸ਼ ਹੈ ਕਿ ਮੇਲ ਮੈਂਬਰਸ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਬਾਹਰ ਚਲੇ ਜਾਣ। ਇਹ ਸਟੇਜ ਵੀ ਹੁਣ ਅਸੀਂ ਕੀ ਕਹਿ ਸਕਦੇ ਹਾਂ, ਸਾਡੀਆਂ ਬੀਬੀਆਂ ਦੇ ਬਾਲਿਆਂ, ਪਰ ਜੇ ਅਸੀਂ ਮੇਰੇ ਨਾਲ ਦੇ ਸਾਥੀ ਤਰਸੇਮ ਸਿੰਘ ਜੀ, ਰਾਜਕੁਮਾਰ ਜੀ, ਭੁਪਿੰਦਰ ਸਿੰਘ ਜੀ, ਤੁਹਾਨੂੰ ਸਾਰਿਆਂ ਨੂੰ ਅਸੀਂ ਮਿਸ ਕਰਾਂਗੇ ਕਿ ਤੁਹਾਡੇ ਸਾਥ ਨਾਲ ਇਹ ਸਾਰਾ ਕੰਮ ਹੋ ਰਿਹਾ ਸੀ। ਨਿਊਲੀ ਵਾਲੇ ਵੀ ਇੱਕ ਸਾਡੇ ਨਾਲ ਮਾਈਕ ਵਾਲੇ ਹੈ ਤੇ ਬਾਕੀ ਅਦਰ ਮੈਂਬਰਸ ਪਲੀਜ਼ ਜਿਹੜੇ ਨਿਊਲੀ ਤੇ ਖੜੇ ਇੱਕ ਦੂਸਰੇ ਨੂੰ ਕਹਿਣ, ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਗ੍ਹਾ ਤੇ ਸਿਰਫ ਬੀਬੀਆਂ ਭੈਣਾਂ ਰਹਿਣਗੀਆਂ, ਬਾਕੀ ਇਸ ਤੋਂ ਛੁਟਕਾਰਾ ਚੱਲੇਗਾ। ਮੈਡਮ ਭਗਵੰਤ ਕੌਰ ਨੂੰ ਬੇਨਤੀ ਹੈ ਕਿ ਹੁਣ ਅਸੀਂ ਮੋਰਚਾ ਸੰਭਾਲਣਾ ਹੈ ਦੋਨਾਂ ਭੈਣਾਂ ਨੇ ਰਲ ਕੇ, ਕਿਉਂਕਿ ਸਾਡੇ ਮੁੱਖ ਮਹਿਮਾਨ ਦੀ ਆਮਦ ਹੋ ਚੁੱਕੀ ਹੈ। ਜਦੋਂ ਇੱਥੇ ਆਉਣਗੇ ਤਾਂ ਅਸੀਂ ਤਾੜੀਆਂ ਨਾਲ ਬੜੇ ਸੁਚੱਜੇ ਢੰਗ ਨਾਲ ਖੜੇ ਹੋ ਕੇ ਸਵਾਗਤ ਕਰਨਾ ਹੈ। ਉਹਨਾਂ ਦੀ ਆਮਦ ਦੇ ਇਸ ਮੇਲੇ ਨੂੰ ਚਾਰ ਚੰਦ ਲਾ ਦੇਣੇ ਆ, ਰੰਗ ਹੋਰ ਤੇ ਫੇਰ ਦੇਣੇ ਆ।
ਈਨੇ ਖੇੜੇ ਦੀ ਰੇਡ ਰੇਡ ਤੇ ਹੈ। ਬਹੁਤ ਸੋਹਣਾ ਟੈਕਲ, Rader ਆਊਟ, ਪੁਆਇੰਟ ਲੱਖੇ ਵਾਲੇ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ।
ਚੱਲ ਲਾ ਲਾ ਬੰਦੇ ਵੀ ਲਿਆ ਮੁੜ ਕੇ ਮੀਂਹ ਆਉਣਾ।
Rader ਸੇਫ। ਲਾਸਟ ਪਲੇਅਰ ਆ ਇੰਨੇ ਖੇੜੇ ਦਾ। ਲਓ ਜੀ, Rader ਆਊਟ ਤੇ ਲੋਨਾ ਹੋ ਗਿਆ।
ਉਹਨਾਂ ਵੱਲੋਂ ਇੱਕ ਬੜੀ ਮਹੱਤਵਪੂਰਨ ਅਨਾਉਂਸਮੈਂਟ ਹੈ ਕਿ
ਦੋ ਵਾਧੂ ਅੰਕ ਮਿਲਦੇ ਆ ਲੋਨੇ ਦੇ ਰੂਪ ਦੇ ਵਿੱਚ ਜਦੋਂ ਕਿਸੇ ਟੀਮ ਦਾ ਲੋਨਾ ਹੁੰਦਾ।
ਪਹਿਲਾਂ ਰੈਡੀ ਰਹਿਣਗੇ,
ਲੱਖੇ ਵਾਲੀ ਦੀ ਰੇਡ,
ਪਹਿਲੇ ਪਰਫਾਰਮ ਕਰਨਗੇ। ਟੀਮ ਬੀ ਤੇ ਆਰ ਕਿਤੇ ਨੇ?
Chief guest ਸਾਹਿਬ ਮੈਡਮ ਡਾਕਟਰ ਗੁਰਪ੍ਰੀਤ ਕੌਰ ਇੱਥੇ ਆਉਣਗੇ, ਲੈਂਪ ਲਾਈਟਿੰਗ ਸੈਰੇਮਨੀ ਹੋਊਗੀ ਐਂਡ ਉਸ ਤੋਂ ਬਾਅਦ ਗਿੱਧੇ ਦੇ ਕੰਪੀਟੀਸ਼ਨ ਨਾਲ ਦੀ ਨਾਲ ਸ਼ੁਰੂ ਹੋ ਜਾਣਗੇ, ਤਾਂ ਪਹਿਲੀ ਟੀਮ ਚੀਫ ਗੈਸਟ ਸਾਹਿਬ ਰੈਡੀ ਰਹਿਣ।
Rader out.
ਅੱਜ ਦੇ ਮੁੱਖ ਮਹਿਮਾਨ ਡਾਕਟਰ ਗੁਰਪ੍ਰੀਤ ਕੌਰ ਆ ਚੁੱਕੇ ਹੈ, ਜਿਵੇਂ ਕਿ ਮੈਂ ਪਹਿਲੇ ਵੀ ਅਨਾਉਂਸ ਕਰ ਚੁੱਕੀ ਹਾਂ, ਇਹਨਾਂ ਦਾ ਫੁੱਲਾਂ ਨਾਲ ਸਵਾਗਤ ਹੋ ਚੁੱਕਿਆ ਹੈ। ਹੁਣ ਵੱਖ-ਵੱਖ ਸਟਾਲਾਂ ਤੇ ਵਿਜ਼ਿਟ ਕਰ ਰਹੇ ਹੈ।
ਬਹੁਤ ਸੋਹਣਾ ਟੱਚ, ਇੱਕ ਪੁਆਇੰਟ ਲੈ ਕੇ ਆਇਆ Rader ਲੱਖੇ, ਸੌਰੀ, ਈਨੇ ਖੇੜੇ ਵਾਲਾ। ਬਾਈ ਨੰਬਰ ਕਿੱਟ ਦੇ ਵਿੱਚ ਰੇਡ ਪਾ ਰਹੀ ਹੈ ਲੱਖੇ ਵਾਲੀ ਦੀ ਤਰਫੋਂ ਇਹ ਪਲੇਅਰ।
ਬੈਂਡ ਟੀਮ ਬੜੇ ਹੀ ਜ਼ਬਰਦਸਤ ਜੋਸ਼ੋ ਖਰੋਸ਼ ਨਾਲ ਉਹਨਾਂ ਦਾ ਸਵਾਗਤ ਕਰ ਰਹੇ ਹੈ।
ਬਹੁਤ ਸੋਹਣਾ ankle hold, raider out, point Lakhewali ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। One one, one one out.
ਤਾਂ ਜੋ ਵੀ ਵੀਰ ਮੇਰੇ ਪੰਡਾਲ ਦੇ ਵਿੱਚ ਹੈ, ਉਹਨਾਂ ਨੂੰ ਇੱਕ ਵਾਰ ਫੇਰ ਬੇਨਤੀ ਹੈ, ਆਰਡਰ ਆਈ ਹੈ ਜੀ ਪ੍ਰਸ਼ਾਸਨ ਵੱਲੋਂ ਕਿ ਇੱਥੇ ਨਹੀਂ ਹਾਜ਼ਰ ਰਹਿਣਗੇ। ਸਿਰਫ ਡਿਊਟੀ ਤੇ ਜਿਹੜੇ ਬਾਈਕ ਵਾਲੇ, ਕੈਮਰਾਸ ਵਾਲੇ ਉਹੀ ਰਹਿਣਗੇ। ਜਿਹੜੇ ਸਿਕਿਉਰਿਟੀ ਵਾਲੇ ਵੀਰ ਹੈ, ਉਹ ਵੀ ਇੱਥੇ ਲੇਡੀਜ਼ ਹੈ ਤੇ ਮੈਨੂੰ ਇਸ਼ਾਰਾ ਕਰ ਰਹੇ ਆ ਸਾਡੇ ਸਟੇਜ ਵਾਲੇ, ਅਸੀਂ ਬਾਹਰ ਜਾਈਏ। ਬੈਕ ਸਟੇਜ ਤੁਸੀਂ ਰਹਿਣਾ, because sorry feedback ਤੁਹਾਡੇ ਤੋਂ ਆ ਰਹੀ ਹੈ। ਜਿਹੜੇ ਸਾਡੇ ਕਨਵੀਨਰ ਲੱਗੇ ਹੈ, ਪੰਡਾਲ ਦੀ ਬੈਕ ਸਟੇਜ ਰਹਿਣਗੇ ਤਾਂ ਕਿ ਸਮੇਂ-ਸਮੇਂ ਤੇ ਸਾਨੂੰ ਸੂਚਨਾਵਾਂ ਦਿੰਦੇ ਰਹਿਣ। ਮੇਰੇ ਵੀਰ ਸਾਡੇ ਏਪੀਆਰਓ ਸਾਹਿਬ ਭੁਪਿੰਦਰ ਸਿੰਘ ਸਰ ਇੱਥੇ ਸਾਨੂੰ ਸਮੇਂ-ਸਮੇਂ ਦੀ ਸੂਚਨਾ ਦੇਣ ਵਾਸਤੇ ਹਾਜ਼ਰ ਹੈ ਔਰ ਉਹਨਾਂ ਨੂੰ ਵੀ ਆਪਦੇ ਵਿੱਚ ਇਸ਼ਾਰੇ।
Rader out, point ਇੰਨੇ ਖੇੜੇ ਦੇ ਖਾਤੇ ਦੇ ਵਿੱਚ। ਬਹੁਤ ਸੋਹਣਾ ਪੁਆਇੰਟ।
ਵਨ ਵਨ ਕਿਉਂ ਆ? ਦੋ ਹੋ ਗਈਆਂ, ਦੋ ਹੋਣਗੀਆਂ ਜੀ, ਦੋ। ਓਏ ਟੈਗ ਨਹੀਂ ਲਾਉਂਦੀ ਉਹ, ਤੁਸੀਂ ਲੱਗਣਾ ਨਹੀਂ।